ਜ਼ੀਰੋ FIR ਨੂੰ ਵੀ ਨਹੀਂ ਸੀ ਤਿਆਰ, ਪੰਜਾਬ ਸਰਕਾਰ ਪਿੱਛੇ ਹਟ ਗਈ। ਮੁੱਖ ਮੰਤਰੀ ਦੇ ਕਹਿਣ 'ਚ ਤੇ ਕਰਨੇ 'ਚ ਬੜਾ ਅੰਤਰ ਹੈ। ਉਹ ਕਹਿੰਦਾ ਕੁਛ ਹੈ ਤੇ ਕਰਦਾ ਕੁਛ ਹੈ।
ਪਰ ਮੁੱਖ ਮੰਤਰੀ ਤਾਂ ਤੁਹਾਡੇ ਵਕੀਲ ਬਣ ਕੇ ਮੀਟਿੰਗਾਂ 'ਚ ਬਹਿੰਦੇ ਰਹੇ ਆ।
ਜੇ ਉਹ ਸਾਡੇ ਪੰਜਾਬ ਦੇ ਵਕੀਲ ਬਣ ਕੇ ਖੜਦੇ ਤੇ ਅੱਜ ਪੰਜਾਬ ਦੇ ਬੱਚਿਆਂ ਤੇ ਗੋਲੀਆਂ ਨਾ ਚੱਲਦੀਆਂ। ਕੱਲਾ ਪੰਜਾਬ ਹੀ ਨਹੀਂ, ਉਹ ਕਹਿੰਦੇ ਅਸੀਂ ਕਿਸਾਨ ਪੱਖੀ ਹਾਂ, ਕਿਸਾਨਾਂ ਦੀ ਆਯ ਦੁੱਗਣੀ ਕਰਾਂਗੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਇੱਕ ਪਾਸੇ ਕਿਸਾਨਾਂ ਨੂੰ ਕੁਚਲਣ ਵਾਲਿਆਂ ਨੂੰ ਉਹ ਵਾਰ-ਵਾਰ ਟਿਕਟਾਂ ਦੇ ਕੇ ਨਵਾਜਦੇ ਨੇ।
ਪਰ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਪੰਜਾਬ ਦੇ ਵਿੱਚ ਕਹਿੰਦੇ, ਅਸੀਂ ਪੰਜਾਬ ਦੇ ਲੋਕਾਂ ਦੀ ਇਹ ਮੰਗ ਹੈ ਕਿ ਅਕਾਲੀਆਂ ਨਾਲ ਗੱਠਜੋੜ ਕਰਕੇ ਪੰਜਾਬ ਦੇ ਵਿੱਚ ਵੀ ਅਸੀਂ ਦੁਬਾਰਾ ਜਿਹੜੀਆਂ ਵੱਧ ਸੀਟਾਂ ਜਿੱਤੀਏ।
ਜਿਹੜੇ ਹਾਲਾਤ ਆ, ਮੈਨੂੰ ਲੱਗਦਾ ਪੰਜਾਬ ਨੇ ਲੋਕਾਂ ਨੇ ਇਹਨਾਂ ਨੂੰ ਵੜਨ ਨਹੀਂ ਦੇਣਾ ਘਰਾਂ 'ਚ। ਮੈਂ ਤਾਂ ਕਹੂੰਗਾ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਤੋਂ ਥੋੜ੍ਹਾ ਬਚਣਾ ਚਾਹੀਦਾ ਬੀਜੇਪੀ ਤੋਂ, ਇਹੋ ਜਿਹੀ ਪਾਰਟੀ ਤੋਂ।
ਬੱਲੋ ਪਿੰਡ ਦੇ ਵਿੱਚ ਸ਼ੁਭਕਰਨ ਸਿੰਘ ਦੀ ਅੰਤਿਮ ਅਰਦਾਸ ਹੋਈ ਹੈ, ਜਿੱਥੇ ਕਿਸਾਨ ਆਗੂ ਮਨਜੀਤ ਸਿੰਘ ਰਾਏ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਰਾਏ ਸਾਹਿਬ, ਅੱਜ ਅੰਤਿਮ ਅਰਦਾਸ ਹੋਈ ਹੈ, ਸ਼ੁਭਕਰਨ ਦੀ ਸ਼ਹਾਦਤ ਨੂੰ ਕਿਸਾਨ ਅੰਦੋਲਨ ਕਿਵੇਂ ਦੇਖਦਾ?
ਦੇਖੋ, ਉਹਦੀ ਸ਼ਹਾਦਤ ਬੇਮਿਸਾਲ ਸ਼ਹਾਦਤ ਹੈ। ਇਹ ਕਹਿ ਸਕਦੇ ਹਾਂ ਕਿ ਇਤਿਹਾਸ ਗਵਾਹ ਰਹੇਗਾ ਕਿਸਾਨੀ ਵਾਸਤੇ ਉਸ ਯੋਧੇ ਨੇ ਜਿਸ ਤਰ੍ਹਾਂ ਦਾ ਰੋਲ ਅਦਾ ਕੀਤਾ। ਉਹਦੀ ਵੀਡੀਓ ਆਈ ਆ ਜਦੋਂ ਉਹ ਕਹਿੰਦਾ ਸਾਰਿਆਂ ਨੂੰ ਵੀ ਪਿੱਛੇ ਹਟ ਜਾਓ, ਫਿਰ ਉਸ ਤੋਂ ਬਾਅਦ ਉਹਦੇ ਗੋਲੀ ਲੱਗਦੀ ਹੈ। ਸੋ ਇਹ ਸਮਝਦੇ ਹਾਂ ਵੀ ਉਹ ਬੜੇ ਠਰਮੇ ਨਾਲ, ਬੜੇ ਸਲੀਕੇ ਨਾਲ ਜੋ ਆਗੂਆਂ ਨੇ ਕਿਹਾ ਸੀ ਉਹਨੂੰ ਸਮਝਦੇ ਹੋਏ ਉਹ ਅੰਦੋਲਨ ਸ਼ਾਮਲ ਸੀ ਪੀਸਫੁਲੀ, ਪਰ ਸਰਕਾਰ ਨੇ ਇੱਕ ਜ਼ਬਰ ਕੀਤਾ ਹੈ ਕਿ ਉਹਦੇ ਜਿਹੜੀ ਗੋਲੀ ਲੱਗੀ ਆ ਉਹ ਪਿੱਛੋਂ ਸਿਰ 'ਚੋਂ। ਸੋ ਉਹ ਸਮਝਦੇ ਆ ਉਹਦੀ ਸ਼ਹਾਦਤ ਬੇਮਿਸਾਲ ਸ਼ਹਾਦਤ ਹੈ।
ਪਰ FIR ਹੋਈ ਆ, ਉਹ ਅਣਪਛਾਤੇ ਬੰਦਿਆਂ ਤੇ ਹੋਈ।
ਦੇਖੋ, ਇਹ ਸਰਕਾਰ ਨੂੰ ਪ੍ਰੈਸ਼ਰ ਕੀਤਾ ਗਿਆ ਹੈ। ਅਸੀਂ ਉਹਨਾਂ ਨੂੰ ਕਿਹਾ ਵੀ ਇਹਨੂੰ ਹੁਣ ਜਿਹੜਾ ਉਹਦੇ ਵਿੱਚ ਨਾਮਜ਼ਦ ਕਰੋ, ਜਿਹੜੇ ਜਿਹੜੇ ਬੰਦਿਆਂ ਦੇ ਨਾਮ ਹੈਗੇ ਆ। ਸਰਕਾਰ ਤਾਂ ਇਹ ਕਹਿ ਸਕਦੇ ਆ ਵੀ ਜ਼ੀਰੋ FIR ਨੂੰ ਵੀ ਨਹੀਂ ਸੀ ਤਿਆਰ, ਪੰਜਾਬ ਸਰਕਾਰ ਪਿੱਛੇ ਹਟ ਗਈ। ਇਹ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਆ, ਸਾਡਾ CM ਕਹਿੰਦਾ
ਮੁੱਖ ਮੰਤਰੀ ਤਾਂ ਕਹਿੰਦੇ ਸੀ ਮੈਂ ਕਾਰਵਾਈ ਕਰਾਂਗਾ।
ਨਹੀਂ, ਉਹਦੀ ਇੱਕ ਮੁੱਖ ਮੰਤਰੀ ਦੇ ਕਹਿਣ 'ਚ ਤੇ ਕਰਨੇ 'ਚ ਬੜਾ ਅੰਤਰ ਹੈ। ਉਹ ਕਹਿੰਦਾ ਕੁਛ ਹੈ ਤੇ ਕਰਦਾ ਕੁਛ ਹੈ। ਉਹ ਉਸ ਦਿਨ ਕਹਿ ਦਿੱਤਾ ਕਿ ਜਿਹੜੀ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਏਗੀ, ਪਰ ਜਦੋਂ FIR lodge ਕਰਨ ਦੀ ਵਾਰੀ ਆਈ ਤੇ ਸਰਕਾਰ ਪਿੱਛੇ ਹਟ ਗਈ। ਉਹਦਾ SSP Bathinda ਉਦੋਂ ਕਹਿਣ ਲੱਗਾ ਪਹਿਲਾਂ ਵੀ ਇਹ ਉਹਦੇ ਪਰਿਵਾਰ ਨੂੰ ਬੁਲਾ ਕੇ ਸ਼ੁਭਦੀਪ ਦੇ ਨੂੰ ਕਹਿਣ ਲੱਗਾ ਵੀ ਇਹ FIR ਨਹੀਂ ਦਰਜ ਹੋਣੀ, ਇਹ ਅਸੀਂ ਨਹੀਂ ਕਰ ਸਕਦੇ, ਅਸੀਂ ਹਰਿਆਣਾ ਪੁਲਿਸ ਤੇ ਕਿਵੇਂ ਕਰ ਸਕਦੇ ਹਾਂ? ਸੋ ਇਹਦਾ ਮਤਲਬ ਕੀ ਸੀ ਕਿ ਪਿੱਛੋਂ ਸਰਕਾਰ ਦਾ ਇਸ਼ਾਰਾ ਕੁਝ ਹੋਰ ਸੀ।
ਪਰ ਮੁੱਖ ਮੰਤਰੀ ਤਾਂ ਤੁਹਾਡੇ ਵਕੀਲ ਬਣ ਕੇ ਮੀਟਿੰਗਾਂ 'ਚ ਬਹਿੰਦੇ ਰਹੇ ਆ।
ਨਹੀਂ, ਉਹ ਵਕੀਲ ਨਹੀਂ, ਉਹ ਪੋਲੀਟੀਕਲ ਉਹਨਾਂ ਦਾ ਇੰਟਰਸਟ ਵਾਸਤੇ ਬਹਿੰਦੇ ਆ। ਜੇ ਉਹ ਵਕੀਲ ਬਣ ਕੇ ਬਹਿੰਦੇ ਹੁੰਦੇ ਤਾਂ ਅੱਜ ਤੱਕ ਮੇਰੇ ਖਿਆਲ ਮਸਲੇ ਦੇ ਲਾਗੇ ਗਏ ਹੁੰਦੇ। ਇਹ ਜੇ ਉਹ ਵਕੀਲ ਬਣ ਕੇ ਬਹਿੰਦੇ ਹੁੰਦੇ ਤੇ ਘੱਗਰ ਜਿਹੜਾ ਪੰਜਾਬ ਦੀ ਹੱਦ ਦੇ ਅੰਦਰ, ਉੱਥੇ ਆ ਕੇ ਨਾ ਉਹ ਬੈਰੀਕੇਡ ਲਾਉਂਦੇ ਹਰਿਆਣੇ ਵਾਲੇ। ਉਹ ਪੰਜਾਬ ਦੀ ਹੱਦ ਦੇ ਅੰਦਰ ਆ ਕੇ ਬੈਠੇ ਨੇ। ਜੇ ਉਹ ਸਾਡੇ ਵਕੀਲ ਬਣ ਕੇ ਉਤਰਦੇ ਤੇ ਅੱਜ ਜਿਹੜੀ ਪੰਜਾਬ ਪੁਲਿਸ ਪਿੱਛੇ ਨਾ ਹਟਦੀ। ਜੇ ਉਹ ਸਾਡੇ ਪੰਜਾਬ ਦੇ ਵਕੀਲ ਬਣ ਕੇ ਖੜਦੇ ਤੇ ਅੱਜ ਪੰਜਾਬ ਦੇ ਬੱਚਿਆਂ ਤੇ ਗੋਲੀਆਂ ਨਾ ਚੱਲਦੀਆਂ। ਸੋ ਇਹ ਜਿਹੜੀ ਗੱਲ ਹੈਗੀ ਆ ਉਹਨਾਂ ਦੀ, ਉਹ ਬਿਲਕੁਲ ਮੈਂ ਸਮਝਦਾ ਵੀ ਉਹ ਕਹਿਣੀ ਤੇ ਕਥਨੀ ਦੇ ਵਿੱਚ ਬੜਾ ਅੰਤਰ ਹੈ।
ਉਸ ਤੋਂ ਬਾਅਦ ਜੇ ਗੱਲ ਕਰੀਏ SKM ਦੀ, ਸੰਯੁਕਤ ਕਿਸਾਨ ਮੋਰਚਾ ਨੇ 14 ਜਿਹੜਾ ਮਾਰਚ ਨੂੰ ਦਿੱਲੀ ਦੇ ਵਿੱਚ ਮਹਾਪੰਚਾਇਤ ਕਰਨ ਦਾ ਫੈਸਲਾ ਕੀਤਾ ਹੈ। ਤੁਸੀਂ ਜਿਹੜੀਆਂ ਆਪਣੇ 4 ਤੇ 10 ਤਰੀਕ ਦਾ ਪ੍ਰੋਗਰਾਮ ਰੱਖੇ ਨੇ, ਇਹਨਾਂ ਪ੍ਰੋਗਰਾਮਾਂ ਨੂੰ ਇੱਕ ਨਹੀਂ ਕੀਤਾ ਜਾ ਸਕਦਾ ਜਾਂ ਕੋਸ਼ਿਸ਼ ਹੋ ਰਹੀ ਹੈ ਇਹਨਾਂ ਨੂੰ ਇੱਕ ਕਰਨ ਦੀ?
ਨਹੀਂ, ਕੋਸ਼ਿਸ਼ ਕਰ ਰਹੇ ਹਾਂ ਅਸੀਂ, ਕਿਉਂਕਿ ਉਹਨਾਂ ਨੇ ਵੀ ਇੱਕ 6 ਮੈਂਬਰੀ ਟੀਮ ਬਣਾਈ ਹੈ। ਸੋ ਉਹ ਦੇ ਕੇ ਗਏ ਨੇ ਸਾਨੂੰ ਜਿਹੜਾ ਉਹਨਾਂ ਦਾ 8 ਨੁਕਾਤੀ ਪ੍ਰੋਗਰਾਮ ਉਹਨਾਂ ਨੇ ਬਣਾਇਆ। ਉਹ ਤੇ ਅਸੀਂ ਉਹਨਾਂ ਨੂੰ ਆਖਿਆ ਸੀ ਵੀ 3 ਤਰੀਕ ਤੱਕ ਸ਼ੁਭਕਰਨ ਦਾ ਅੰਤਿਮ ਅਰਦਾਸ ਹੈ, ਅੰਤਿਮ ਸਾਰੀਆਂ ਜਿਹੜੀਆਂ ਰਸਮਾਂ ਪੂਰੀਆਂ ਕਰਨੀਆਂ, ਉਸ ਤੋਂ ਬਾਅਦ ਅਸੀਂ ਬੈਠਾਂਗੇ, ਬੈਠ ਕੇ ਸਾਰੀ ਡਿਸਕਸ ਸਲਾਹ ਕਰਾਂਗੇ, ਉਸ ਤੋਂ ਬਾਅਦ ਜਿਹੜਾ ਹੈਗਾ ਆ ਕੋਈ ਨਾ ਕੋਈ ਫਾਈਨਲ ਡਿਸੀਜਨ ਲਿਆ ਜਾਏਗਾ।
ਜੇ ਕੱਲ ਨੂੰ ਚੋਣ ਜਾਬਤਾ ਲੱਗ ਜਾਂਦਾ, ਫਿਰ ਇਹ ਅੰਦੋਲਨ ਇਸੇ ਤਰ੍ਹਾਂ ਚੱਲਦਾ ਰਹੂਗਾ ਜਾਂ ਫਿਰ ਤੁਸੀਂ ਓਨਾ ਚਿਰ ਨਵੇਂ ਸਰਕਾਰ ਬਣਨ ਦਾ ਇੰਤਜ਼ਾਰ ਕਰੋਗੇ?
ਨਹੀਂ ਨਹੀਂ, ਅੰਦੋਲਨ ਜਾਰੀ ਰਹੇਗਾ। ਅੰਦੋਲਨ ਕਦੇ ਕਿਸੇ ਗੱਲ ਤੇ ਪਿੱਛੇ ਨਹੀਂ ਹਟੇਗਾ। ਉਹ ਸਰਕਾਰ ਚੋਣ ਜਾਬਤੇ ਲਾਉਂਦੀ ਹੈ, ਸਰਕਾਰ ਜਿੰਨਾ ਚਿਰ ਜਿੱਤ ਦੇ ਕਰੀਬ ਨਹੀਂ ਜਾਂਦਾ ਅੰਦੋਲਨ, ਜਿੱਤਦਾ ਨਹੀਂ ਅੰਦੋਲਨ, ਓਨਾ ਚਿਰ ਇਹ ਅੰਦੋਲਨ ਪਿੱਛੇ ਨਹੀਂ ਹਟੇਗਾ।
ਦੂਜੇ ਪਾਸੇ ਭਾਜਪਾ ਨੇ ਜਿਹੜੀ ਕੱਲ੍ਹ ਲਿਸਟ ਜਾਰੀ ਕੀਤੀ ਆ ਉਮੀਦਵਾਰਾਂ ਦੀ, ਉਹ 'ਚ ਅਜੇ ਮਿਸ਼ਰਾ ਟੈਣੀ ਨੂੰ ਟਿਕਟ ਦਿੱਤੀ ਆ। ਲਖੀਮਪੁਰ ਖੀਰੀ ਵਾਲਾ ਪਿਛਲੇ ਵਾਰ ਜਿਹੜਾ ਕਾਂਡ ਹੋਇਆ ਸੀ, ਉਸ ਤੋਂ ਬਾਅਦ ਵੀ ਬੀਜੇਪੀ ਨੇ ਆਪਣੇ ਉਸ ਲੀਡਰ ਨੂੰ ਟਿਕਟ ਦਿੱਤੀ, ਉਹ ਕਿਵੇਂ ਦੇਖਦੇ?
ਦੇਖੋ, ਇਹ ਜਿਹੜੀ ਬੀਜੇਪੀ, ਉਹਦਾ ਚਿਹਰਾ ਸਾਹਮਣੇ ਆਇਆ ਨਿਕਲ ਕੇ, ਉਹਦਾ ਦੋਹਰਾ ਚਿਹਰਾ। ਇੱਕ ਪਾਸੇ ਤਾਂ ਉਹ ਕਹਿੰਦੇ ਨੇ ਕਿ ਪੰਜਾਬ ਜਿਹੜਾ ਹੈਗਾ, ਪੰਜਾਬ, ਸੌਰੀ, ਕਿਸਾਨ ਪੱਖੀ ਹਾਂ ਅਸੀਂ, ਇਕੱਲਾ ਪੰਜਾਬ ਹੀ ਨਹੀਂ, ਉਹ ਕਹਿੰਦੇ ਅਸੀਂ ਕਿਸਾਨ ਪੱਖੀ ਹਾਂ, ਕਿਸਾਨਾਂ ਦੀ ਆਯ ਦੁੱਗਣੀ ਕਰਾਂਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਇੱਕ ਪਾਸੇ ਕਿਸਾਨਾਂ ਨੂੰ ਕੁਚਲਣ ਵਾਲਿਆਂ ਨੂੰ ਉਹ ਵਾਰ-ਵਾਰ ਟਿਕਟਾਂ ਦੇ ਕੇ ਨਵਾਜਦੇ ਨੇ। ਸੋ ਇਹ ਬੀਜੇਪੀ ਜਿਹੜੀ ਪਾਰਟੀ ਔਰ ਜਿਹੜੀ ਬੀਜੇਪੀ ਦੀ ਸਰਕਾਰ ਜਾਂ ਨਰਿੰਦਰ ਮੋਦੀ ਦੀ ਪਾਰਟੀ, ਉਹਦਾ ਚਿਹਰਾ ਦੋਗਲਾ ਸਾਹਮਣੇ ਆਇਆ ਹੈ।
ਪਰ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਪੰਜਾਬ ਦੇ ਵਿੱਚ ਕਹਿੰਦੇ, ਅਸੀਂ ਪੰਜਾਬ ਦੇ ਲੋਕਾਂ ਦੀ ਇਹ ਮੰਗ ਹੈ ਕਿ ਅਕਾਲੀਆਂ ਨਾਲ ਗੱਠਜੋੜ ਕਰਕੇ ਪੰਜਾਬ ਦੇ ਵਿੱਚ ਵੀ ਅਸੀਂ ਦੁਬਾਰਾ ਜਿਹੜੀਆਂ ਵੱਧ ਸੀਟਾਂ ਜਿੱਤੀਏ।
ਜਿਹੜੇ ਹਾਲਾਤ ਆ, ਮੈਨੂੰ ਲੱਗਦਾ ਪੰਜਾਬ ਨੇ ਲੋਕਾਂ ਨੇ ਇਹਨਾਂ ਨੂੰ ਵੜਨ ਨਹੀਂ ਦੇਣਾ ਘਰਾਂ 'ਚ। ਇਹ ਜੇ ਪੰਜਾਬ ਦੇ ਲੋਕਾਂ ਦੀ ਗੱਲ ਨਹੀਂ ਸੁਣਨਗੇ, ਕਿਸਾਨਾਂ ਦੀ ਗੱਲ ਨਹੀਂ ਸੁਣਨਗੇ, ਤੇ ਕਿਹੜਾ ਮੂੰਹ ਲੈ ਕੇ ਜਾਣਗੇ? ਇਸ ਕਰਕੇ ਇਹ ਬਿਲਕੁਲ ਕਲੀਅਰ ਕੱਟ ਹੈ ਬਈ ਇਹ ਜਿਹੜਾ ਸੁਨੀਲ ਜਾਖੜ ਦਾ ਬਿਆਨ ਹੈ, ਮੈਂ ਤਾਂ ਕਹੂੰਗਾ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਤੋਂ ਥੋੜਾ ਬਚਣਾ ਚਾਹੀਦਾ ਬੀਜੇਪੀ ਤੋਂ, ਇਹੋ ਜਿਹੀ ਪਾਰਟੀ ਤੋਂ।
ਤੁਹਾਨੂੰ ਲੱਗਦਾ ਕਿ ਜਿਹੜੇ ਮੁੱਦੇ ਨੂੰ ਲੈ ਕੇ ਅਕਾਲੀ ਦਲ ਨੇ ਆਪਣਾ ਮਿਨਿਸਟਰੀ ਛੱਡਤੀ ਹੋਵੇ, ਦੁਬਾਰਾ ਫਿਰ ਸਮਝੌਤਾ ਕਰਨ ਦੇ ਉਹਨਾਂ ਦੇ ਹਾਲਾਤ ਬਣ ਰਹੇ ਆ, ਕੀ ਹੋਣਾ ਚਾਹੀਦਾ?
ਨਹੀਂ, ਇਹਦਾ ਜਵਾਬ ਤਾਂ ਉਹੀ ਦੇਣਗੇ, ਉਹਨੇ ਕੀ ਕਰਨਾ ਹੈ, ਪਰ ਆਪਾਂ ਤਾਂ ਨਹੀਂ, ਦੇਖੋ, ਇੱਕ ਗੱਲ ਕਲੀਅਰ ਕੱਟ ਹੈ, ਦੇਖੋ, ਸਪਸ਼ਟ ਜਿਹੀ ਗੱਲ ਹੈ, ਇਹ ਪੋਲੀਟੀਕਲ ਸਵਾਰਥ ਲਈ ਰਾਜਨੀਤਿਕ ਪਾਰਟੀਆਂ ਕਈ ਕੁਝ ਕਰਦੀਆਂ ਨੇ, ਪਰ ਮੈਂ ਉਹਨਾਂ ਦਾ ਸਮਝੌਤਾ ਹੋਣਾ ਨਹੀਂ ਹੋਣਾ, ਉਹ ਤੇ ਅਸੀਂ, ਕਿਉਂਕਿ ਅਸੀਂ ਤਾਂ ਪੋਲੀਟੀਕਲ ਨਹੀਂ ਹੈਗੇ, ਇਹਦਾ ਜਵਾਬ ਜਾਂ ਤਾਂ ਬੀਜੇਪੀ ਦੇਵੇਗੀ ਜਾਂ ਸ਼੍ਰੋਮਣੀ ਅਕਾਲੀ ਦਲ ਦੇਗਾ, ਅਸੀਂ ਇਹ ਤੇ ਜਵਾਬ ਨਹੀਂ ਦੇ ਸਕਦੇ।
ਤੁਹਾਡੇ ਮਸਲਿਆਂ ਤੇ ਹੀ ਉਹਨਾਂ ਨੇ ਅਸਤੀਫਾ ਦਿੱਤਾ। ਠੀਕ ਹੈ, ਤਾਂ ਇਹ ਕਿਸਾਨ ਆਗੂ ਮਨਜੀਤ ਸਿੰਘ ਰਾਏ ਨੇ ਜਿਨ੍ਹਾਂ ਨੇ ਗੱਲਬਾਤ ਕੀਤੀ ਹੈ। ਸ਼ੁਭਕਰਨ ਦੇ ਅੱਜ ਅੰਤਿਮ ਅਰਦਾਸ ਹੋਈ ਹੈ ਪਿੰਡ ਬੱਲੋ ਦੇ ਵਿੱਚ, ਜਿੱਥੇ ਉਹਨਾਂ ਨੇ ਆਖਿਆ ਕਿ ਬੀਜੇਪੀ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਕਿਸਾਨਾਂ ਦਾ ਵਿਵਹਾਰ ਕੀਤਾ ਜਾ ਰਿਹਾ ਹੈ, ਉਹ ਭਾਜਪਾ ਪੰਜਾਬ ਦੇ ਵਿੱਚ ਵੜਨ ਜੋਗੇ ਵੀ ਨਹੀਂ ਰਹੇਗੀ। ਤਾਂ ਅੱਗੇ ਬਾਕੀ ਖਬਰਾਂ ਦੇਖਣ ਲਈ ਜੁੜੇ ਰਹੋ Punjabi News Corner ਦੇ ਨਾਲ।